ਲਓ ਵੀ ਦੋਸਤੋ, ਅੱਜ ਆਪਾਂ ਕਰਤਾ ਚਾਲੂ ਕੰਮ ਕਣਕ ਬੀਜਣ ਦਾ। ਤੇ ਇੱਧਰ ਖੜਾ ਆਪਣਾ ਫਾਰਮ ਸੱਠ, ਇਹਦੇ ਮਗਰ ਲਿਆਂਦੀ ਰੇਹੜੀ ਪਾ ਕੇ ਵਿੱਚ ਵੀ ਰੇਹ। ਤੇ ਮੈਂ ਲਿਆਇਆ ਸੀਗਾ ਚਾਹ। ਦਿਨ ਬੁੱਧਵਾਰ, ਤਰੀਕ ਛੇ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ। ਇੱਧਰ ਆਪਣੇ ਬੰਦੇ ਬੀਜੀ ਜਾਂਦੇ ਆ ਕਣਕ, ਪਿਆਉਣੇ ਆ ਹੁਣ ਇਹਨਾਂ ਨੂੰ ਚਾਹ। ਤੇ ਵਾਹਣ ਆਪਾਂ ਕੱਲ੍ਹ ਤਿਆਰ ਕਰਤਾ ਸੀਗਾ। ਬਾਕੀ ਕਿਹੜੇ ਕਿਹੜੇ ਬਾਈਆਂ ਨੇ ਬਿਜਾਈ ਸ਼ੁਰੂ ਕਰਤੀ ਕਣਕ ਦੀ, ਜ਼ਰੂਰ ਦੱਸਿਓ। ਲਓ ਵੀ ਦੋਸਤੋ, ਦੇਖ ਸਕਦੇ ਹੋ। ਲਓ ਜੀ, ਨੌਜਵਾਨ ਨੇ ਚੱਕ ਕੇ ਗੱਟਾ ਕੈਂਸਰ ਲੈ ਵਿੱਚ।
ਚੰਡੀਗੜ੍ਹ ਗਾਂ ਦੇ ਸਿੱਧੀ ਵਿੱਚ
ਆ ਦੇਖੋ ਜੀ, ਬੀ ਦੀ ਨਿਸ਼ਾਨੀ ਕੀ ਹੈ? ਆ ਹੁਣ ਆਪਣਾ ਰੇਹ ਵਾਲਾ ਜੀ, ਜਿਹੜਾ ਇਹਦਾ ਵਰਮਾ ਸਿੱਧਾ ਗਾਂਹ ਜਾ ਕੇ ਇੱਥੇ ਆ ਗਿਆ, ਜੋੜ ਘਟਾਓ ਉਹਦਾ ਵਾਲਾ।
ਥੋੜਾ ਜ਼ਿਆਦਾ ਪੈਂਦਾ ਸੀ,
ਤੇ ਬੀ ਵਾਲਾ ਆ ਰਿਹਾ, ਬੀ ਦਾ ਦਿਖਾ ਨੇੜੋਂ ਦਿਸੂਗਾ।
ਇੰਨਾ ਕਰ ਦਈਏ।
ਵਾਹਨ ਨੂੰ ਪੁੱਛੋ।
ਇਹ ਚੀਜ਼ ਹੈ।
ਲਓ ਵੀ ਦੋਸਤੋ, ਵੀ ਵਗੈਰਾ ਪਾ ਲਿਆ,
ਆ ਚੈੱਕ ਕਰ ਲਾ। ਹਾਂ ਹਾਂ, ਗਾਂਹ ਨੂੰ ਗਾਂਹ ਨੂੰ ਸਹੀ ਆ।
ਹੋਰ ਚੈੱਕ ਹੋ ਰਿਹਾ ਹੈ।
ਹੈ ਨਹੀਂ
ਸਹੀ ਹੈ, ਸਹੀ ਹੈ। ਆ ਗਿਆ ਇੱਧਰ ਤਾਂ ਸਾਰਿਆਂ 'ਚ
ਰੇ ਰੂ ਦੇਖੋ।
ਸਹੀ ਆ ਗਈ।
All good, all good, well done.
Okay airport.
Well.
ਉੱਥੋਂ ਚਾਹ ਵੀ ਕੰਮ ਤੋੜਤਾ ਦੁਬਾਰਾ। ਕਹਿੰਦੇ ਕਣਕਾਂ ਦੀ ਬਿਜਾਈ ਤੇ ਪੂਰਾ ਜ਼ੋਰ ਆ, ਇੱਧਰ ਵੀ ਚੱਲੀ ਜਾਂਦਾ ਬਿਜਾਈ ਤੇ ਟਰੈਕਟਰ, ਇੱਧਰਲੇ ਪਾਸੇ ਵੀ ਆ ਗਈ ਟਰਾਲੀ ਵੀ ਦੀ।
ਧਿਆਨ ਨਾਲ ਜ਼ਰੂਰੀ ਹੈ। ਇਹ ਮਿੱਟੀ ਲੱਗ ਜਾਵੇ ਠੀਕ ਹੈ।
ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਲਓ ਵੀ ਦੋਸਤੋ, ਇੱਧਰ ਆਪਾਂ ਲਾ ਰਹੇ ਹਾਂ ਬੀ।
छब्बीस,
ਦੱਸੋ ਜੀ ਕਿਹੜੀ ਕਿਹੜੀ ਵੈਰਾਈਟੀ ਹੈ?
ਇਹ ਅੱਠ ਸੌ ਛੱਬੀ ਹੈਗਾ।
ਠੀਕ ਹੈ ਜੀ।
ਹਾਂ,
ਦੂਜੇ ਗੱਟਾਂ 'ਚ ਕੌਣ ਸੀ ਹੈ?
ਹੁਣ ਖੋਲਾਂਗੇ ਅਬ। ਇਹ ਹੋ ਗਿਆ ਤਿੰਨ ਸੌ ਤਿੰਨ।
ਠੀਕ ਹੈ ਜੀ।
हाँ, ये हो गया दो सौ बाईस।
ਠੀਕ ਹੈ, ਤਿੰਨ ਰਲਾ ਕੇ ਬੀਜ ਰਹੇ ਹੋ?
हाँ,
ਠੀਕ ਹੈ ਜੀ, ਇੱਕ ਗੱਟਾ ਡੀ ਏ ਪੀ ਦਾ।
एक गट्टा डी ओ पी ਪਾਉਣਾ।
ਠੀਕ ਹੈ।
फिर यह बिजाई ते सही निकलूगा।
ਠੀਕ ਹੈ।
हाँ
ਲਓ ਵੀ ਦੋਸਤੋ, ਕੰਮ ਚੱਲ ਰਿਹਾ ਬਹੁਤ ਵਧੀਆ ਆਪਣਾ। ਇੱਧਰਲੇ ਪਾਸੇ ਜਦੋਂ ਤੁਹਾਨੂੰ ਦੱਸਿਆ ਸੀਗਾ ਟਰਾਲੀ ਆ ਗਈ, ਇੱਧਰ ਮਸ਼ੀਨ ਵੀ ਆ ਗਈ। ਬਿਜਾਈ ਦਾ ਪੂਰਾ ਹੀ ਜ਼ੋਰ ਹੈ। ਲਓ ਵੀ ਦੋਸਤੋ, ਗੱਟੇ ਖੋਲ ਤੇ ਬੀਜ ਤਿਆਰ ਕਰਕੇ ਆਪਾਂ ਗੱਟਾਂ 'ਚ ਪਾ ਆਉਂਦੇ ਹਾਂ।
हाँ, ਫਿਰ ਇਹਨੂੰ ਰਲਾਵਾਂਗੇ, ਰਲਾ ਕੇ ਵਧੀਆ ਸੇ ਚੰਗੀ ਤਰ੍ਹਾਂ ਫਿਰ ਇਹਨੂੰ ਬੀਜਾਂਗੇ ਮਸ਼ੀਨ ਤੇ ਪਾ ਕੇ।
ਠੀਕ ਹੈ।
ਹਾਂ, ਇੱਕ ਗੱਟਾ ਕਣਕ ਸੇ ਤੇ ਦੂਸਰਾ ਇੱਕ ਗੱਟਾ ਡੀਏਪੀ ਪਾ ਕੇ ਫਿਰ ਇਹਨੂੰ ਬਿਜਾਈ ਕਰਾਂਗੇ।
ਇੱਕ ਠੀਕ ਹੈ।
ਬਿਜਾਈ ਦਾ ਹੁਣ ਪੂਰੇ ਜ਼ੋਰ ਦਾ ਕੰਮ ਹੈਗਾ ਬਾਈ।
ਠੀਕ ਹੈ।
ਹਾਂ।
ਬੀਜ ਆਪਾਂ ਪਹਿਲੇ ਗ੍ਰਾਈਂਡ ਕਰਾ ਲਿਆ ਸੀਗਾ ਜੀ ਤੇ ਭਰ ਕੇ ਇੱਕ ਵਾਰੀ ਮਸ਼ੀਨ ਆਪਾਂ ਤੋਰਤੀ ਤੇ ਗਾਂਹ ਵਾਸਤੇ ਆਪਾਂ ਬੀਜ ਲਾ ਰਹੇ ਹਾਂ। ਚਾਹ ਪਾਣੀ ਪੀ ਕੇ ਬੰਦੇ ਆਪਣੇ ਪੂਰੇ ਕਾਇਮ ਹੈ। ਤੇ ਆ ਇੱਥੇ ਜਾਂਦਾ ਟਰੈਕਟਰ, ਕਹਿੰਦੇ ਆ ਆਂਦਾ ਮਗਰ ਬੰਨੇ ਬੰਗੇ ਚੱਕ ਕੇ ਨਾਲ ਲਿਓੜ ਦੀ ਲਾ ਲਈ ਦੀ ਹੈ ਜੀ। ਤੇ ਫੋਰਡ ਛੱਤੀ ਦਸ ਨਾਲ ਕਰ ਰਹੇ ਆਪਾਂ ਬਿਜਾਈ।
ਲਓ ਵੀ ਦੋਸਤੋ, ਡੀ ਏ ਪੀ ਵਾਲਾ ਗੱਟਾ ਖੋਲਤਾ ਤੇ ਇਹ ਰੰਗ ਬਰੰਗੀ ਆ ਗਈ ਹੁਣ। ਕਹਿੰਦੇ ਵੱਧ ਘਟ ਗਿਆ ਮਾਲ, ਇੱਕ ਗੱਟੇ ਚ ਲਾ ਕੇ ਪਾਤਾ ਫਿਰ ਉਹਨਾਂ ਨੇ। ਕਹਿੰਦੇ ਵਿੱਚ ਡਲਾ ਕੋਈ ਭੰਨ ਕੇ ਐ ਬਣਾ ਕੇ ਰੱਖ ਦੇਣੀ ਵਧੀਆ, ਐਵੇਂ ਨਹੀਂ ਤਾਂ ਫਿਰ ਪੋਰ ਲੱਗੀ ਜਾਣਗੇ। ਲਓ ਵੀ ਦੋਸਤੋ, ਰੇਹ ਵਾਸਤੇ ਆਵਾਜ਼ ਵੱਜੀ ਤੇ ਰੇਹ ਵਾਲਾ ਬੰਦਾ ਕੱਟਾ ਚੱਕ ਕੇ ਚੱਲਿਆ ਮਸ਼ੀਨ ਦੇ ਕੋਲ। ਤੇ ਮਾਲ ਆਪਣਾ ਪੂਰਾ ਤਿਆਰ ਬਰ ਤਿਆਰ ਪਿਆ, ਜਦੋਂ ਆਖਣਗੇ ਆਪਾਂ ਉਦੋਂ ਹੀ ਲੱਦਿਆ ਕਰਾਂਗੇ ਮਸ਼ੀਨ ਦੇ ਵਿੱਚ। ਇਹ ਕਹਿੰਦੇ ਚੱਲ ਰਿਹਾ ਮੂਸੇ ਵਾਲਾ ਫਿਰ। ਲਓ ਵੀ ਦੋਸਤੋ, ਟਰੈਕਟਰ ਕਰਨ ਤਾਂ ਆਪਾਂ ਗਾਂਹ ਕਰਦੇ ਆਂ। ਢਾਈ ਕਿੱਲੇ ਕਣਕ ਬੀਜ ਕੇ ਉਹ ਦੂਸਰੇ ਟੋਟੇ ਚ ਆ ਚੁੱਕੇ ਆ ਤੇ ਆਪਾਂ ਟਰੈਕਟਰ ਨਾਲ ਦੇ ਗਾਂਹ ਤੇ ਨਾਲੇ ਰੇਹ ਵਾਲੇ ਗੱਟੇ ਦੀਆਂ ਡਲੀਆਂ ਭੰਨ ਦਈਏ। ਲਓ ਵੀ ਦੋਸਤੋ, ਸਮਾਂ ਹੋ ਚੁੱਕਿਆ ਢਾਈ ਵਜੇ ਦਾ। ਕੰਮ ਆਪਣਾ ਚੱਲੀ ਜਾਂਦਾ ਕਣਕ ਦੀ ਬਿਜਾਈ ਦਾ ਤੇ ਰੋਟੀ ਲੈ ਕੇ ਆਪਾਂ ਪਹੁੰਚ ਚੁੱਕੇ ਸੀਗੇ। ਇੱਧਰ ਆਪਣੀ ਮਸ਼ੀਨ ਵੱਢ ਰਹੀ ਹੈ ਸਤਾਰਾਂ ਅਠਾਰਾਂ ਵੈਰਾਈਟੀ ਤੇ ਇੱਧਰ ਆਪਣਾ ਬੰਦਾ ਜਿਹੜਾ ਕੰਮ ਲਾਇਆ ਸੀ ਉਹੀ ਚੱਲੀ ਜਾਂਦਾ ਇਹਦੇ ਕੋਲੇ। ਰੇਹ ਦੇ ਡਲੇ ਭੰਨ ਰਿਹਾ। ਵਰਤਾਉਣੇ ਆ ਫਿਰ ਪ੍ਰਸ਼ਾਦਾ ਇਹਨਾਂ ਨੂੰ। ਲਓ ਵੀ ਦੋਸਤੋ, ਚਾਹ ਪਾਣੀ ਪੀ ਕੇ ਤੇ ਫਿਰ ਮਾਰਤੀ ਸੈਲਫ।
ਤੇ ਆਹ ਰਹਿ ਗਏ ਆਪਣੇ ਕੋਲੇ ਪੰਜ ਛੇ ਗੇੜੇ, ਤੇ ਉਸ ਤੋਂ ਬਾਅਦ ਇੱਧਰ ਇਹ ਚ ਕਿੱਲਾ ਕੁ ਥਾਂ ਬੀਜਣਾ, ਉਸ ਤੋਂ ਬਾਅਦ ਹੋਰ ਕਾਰੋਬਾਰ ਕਰਾਂਗੇ। ਤੇ ਲਓ ਵੀ ਦੋਸਤੋ, ਆਹ ਤਿੰਨ ਕਿੱਲੇ ਬੀਜ ਕੇ ਵੀ ਆਪਾਂ ਉਤਲੇ ਪਾਸੇ ਆ ਚੁੱਕੇ ਹਾਂ ਤੇ ਕਰਦੇ ਹਾਂ ਬਲੌਗ the and. ਤੇ ਹੁਣ ਕਹਿੰਦੇ ਮਸ਼ੀਨ ਲੱਗਦੀ ਆ, ਪੰਦਰਾਂ ਸੌ ਨੌ ਬਾਸਮਤੀ ਆਪਾਂ ਵੱਢਦੇ ਹਾਂ, ਜਿਹੜੀ ਆਪਾਂ ਸੱਠੇ ਵਾਲੇ ਥਾਂ ਤੇ ਲਾਈ ਸੀਗੀ। ਤੇ ਕਰਦੇ ਹਾਂ ਬਲੌਗ the and. ਧੰਨਵਾਦ ਜੀ।